ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸੋ ਮੈਂ ਅੱਜ ਤੁਹਾਡੇ ਨਾਲ ਇੱਕ ਨਾ ਬਹੁਤ ਜ਼ਰੂਰੀ ਗੱਲ ਕਰਨਾ ਚਾਹੁੰਦਾ ਕਿ ਸੋਸ਼ਲ ਮੀਡੀਆ ਹੈ ਨਾ ਇੱਕ ਬਹੁਤ ਤਕੜਾ ਪਲੇਟਫਾਰਮ ਆ, ਜਿਸ ਤੋਂ ਕਿ ਬਹੁਤ ਸਾਰੇ ਦੋਸਤ ਮਿੱਤਰ ਚੰਗੀ ਅਰਨਿੰਗ ਕਰ ਰਹੇ ਨੇ ਅਤੇ ਚੰਗਾ ਪੈਸਾ ਕਮਾ ਰਹੇ ਨੇ। ਤੁਸੀਂ ਵੀ ਕਮਾ ਸਕਦੇ ਹੋ ਅਤੇ ਉਹਦੇ ਲਈ ਆਪਾਂ ਨੂੰ ਕਿਸੇ ਇੱਕ ਚੰਗੇ ਪਲੇਟਫਾਰਮ ਦੀ ਜ਼ਰੂਰਤ ਹੋਵੇਗੀ, ਜਿੱਦਾਂ ਕਿ ਫੇਸਬੁੱਕ ਬਹੁਤ ਪੈਸਾ ਦੇ ਰਹੀ ਆਪਾਂ ਨੂੰ, YouTube ਬਹੁਤ ਪੈਸਾ ਦੇ ਰਿਹਾ, ਹਰ ਇੱਕ ਸੋਸ਼ਲ ਮੀਡੀਆ ਐਪ ਤੋਂ, ਸਨੈਪਚੈਟ ਜਿਹੜੀ ਇੰਡੀਆ ਦੇ ਵਿੱਚ ਹੈ ਨਾ ਬਹੁਤ ਪੈਸਾ ਦੇ ਰਹੀ ਹੈਗੀ ਅਤੇ ਤੁਸੀਂ ਵੀ ਕਮਾ ਸਕਦੇ ਹੋ। ਅਤੇ ਕਈ ਦੋਸਤਾਂ ਨੂੰ ਹੁੰਦਾ ਕਿ ਅਸੀਂ ਬਈ ਵੀਡੀਓ ਕੀ ਪਾਈਏ, ਕੰਟੈਂਟ ਕਿੱਦਾਂ ਦਾ ਪਾਈਏ, ਕਿੱਦਾਂ ਦਾ ਲੋਕਾਂ ਨੂੰ ਪਸੰਦ ਹੈ। ਅਤੇ ਚਲੋ ਇਹ ਗੱਲ ਬਾਅਦ ਦੇ ਵਿੱਚ ਆ ਕਿ ਆਪਾਂ ਵੀਡੀਓ ਕਿਸ 'ਤੇ ਬਣਾਈਏ, ਕਿੱਦਾਂ ਦਾ ਕੰਟੈਂਟ ਬਣਾਈਏ, ਪਰ ਸਭ ਤੋਂ ਜਿਹੜੀ ਜ਼ਰੂਰੀ ਗੱਲ ਆ ਗਈ, ਮੈਂ ਤੁਹਾਨੂੰ ਉਹ ਦੱਸਣ ਜਾ ਰਿਹਾ ਕਿ ਵੀਡੀਓ ਬਣਾਉਣ ਲਈ ਇੱਕ ਸਭ ਤੋਂ ਜਿਹੜੀ ਜ਼ਰੂਰੀ ਗੱਲ ਆ, ਸਭ ਤੋਂ ਪਹਿਲਾਂ ਸਾਨੂੰ ਸਾਡੇ ਅੰਦਰੋਂ ਇੱਕ ਜਿਹੜੀ ਸੰਗ ਹੈ ਉਹ ਕੱਢਣੀ ਪੈਣੀ ਆ। ਅਤੇ ਮੈਨੂੰ ਲੱਗਦਾ ਕਿ ਸਾਨੂੰ ਸੰਗ ਨੂੰ ਅੰਦਰੋਂ ਕੱਢਣ ਤੋਂ ਪਹਿਲਾਂ ਸਾਨੂੰ ਇਹ ਜਾਣਨਾ ਪਊਗਾ ਕਿ ਸੰਗ ਹੈ ਕੀ ਚੀਜ਼ ਆ। ਸੰਗ ਦੋਸਤੋ ਉਹ ਚੀਜ਼ ਆ ਜਿਹੜੀ ਆਪਾਂ ਨੂੰ ਅੱਗੇ ਨਹੀਂ ਵਧਣ ਦਿੰਦੀ। ਹਾਂ, ਸੰਗ ਉਹ ਚੀਜ਼ ਆ ਜਿਹੜੀ ਸਾਨੂੰ ਅੱਗੇ ਵਧਣ ਤੋਂ ਰੋਕਦੀ ਆ, ਸਾਨੂੰ ਅੱਗੇ ਨਹੀਂ ਵਧਣ ਦਿੰਦੀ। ਪਤਾ ਨਹੀਂ ਸਾਡੇ ਅੰਦਰ ਕਿੰਨੇ ਕੁ ਵਿਚਾਰ ਪਏ ਨੇ ਜਿਹੜੇ ਸ਼ਾਇਦ ਕਿਸੇ ਦੀ ਜ਼ਿੰਦਗੀ ਵੀ ਬਦਲ ਸਕਦੇ ਨੇ। ਅਤੇ ਤੁਸੀਂ ਤਾਂ ਨਾ ਵਧੀਆ ਅਰਨਿੰਗ ਕਰ ਸਕਦੇ ਹੋ, ਪਰ ਮੈਨੂੰ ਲੱਗਦਾ ਕਿ ਤੁਹਾਡੇ ਅੰਦਰ ਬਹੁਤ ਸਾਰੇ ਵਿਚਾਰ ਹੋਣੇ ਜਿਹੜੇ ਤੁਸੀਂ ਲੋਕਾਂ ਸਾਹਮਣੇ ਪੇਸ਼ ਕਰਨਾ ਚਾਹੁੰਦੇ ਹੋ, ਪਰ ਇੱਕ ਸੰਗ ਹੈ ਜਿਹੜੀ ਤੁਹਾਨੂੰ ਉਹ ਵਿਚਾਰ ਜਿਹੜੇ ਆਪਣੇ ਅੰਦਰੋਂ ਨਹੀਂ ਕੱਢਣ ਦੇ ਰਹੀ। ਪਤਾ ਨਹੀਂ ਕਿੰਨਾ ਕੁਛ ਲੋਕਾਂ ਦੇ ਅੰਦਰ ਅੰਦਰ ਲੁਕਿਆ ਹੈਗਾ। ਇਹ ਸੰਗ ਨੂੰ ਛੱਡੋ, ਇਹ ਸੰਗ ਨੂੰ ਤਿਆਗੋ ਅਤੇ ਆਪਣੇ ਵਿਚਾਰ ਪੇਸ਼ ਕਰੋ, ਆਪਣਾ ਕੰਟੈਂਟ ਬਣਾਓ ਅਤੇ ਇੱਕ ਚੰਗੀ ਅਰਨਿੰਗ ਕਰੋ ਫੇਸਬੁੱਕ ਦੇ ਉੱਪਰੋਂ, YouTube ਦੇ ਉੱਪਰੋਂ ਅਤੇ ਸਨੈਪਚੈਟ, ਮੋਜ ਐਪ, ਇਹ ਹੋਰ ਬਹੁਤ ਸਾਰੇ ਪਲੇਟਫਾਰਮ ਨੇ ਜਿਨ੍ਹਾਂ ਤੋਂ ਆਪਾਂ ਚੰਗੀ ਚੰਗੀ ਅਰਨਿੰਗ ਕਰ ਸਕਦੇ ਹਾਂ। ਕਿਉਂਕਿ ਬਹੁਤ ਸਾਰੇ ਦੋਸਤਾਂ ਦੇ ਦਿਲ ਦੇ ਵਿੱਚ ਬਹੁਤ ਵਿਚਾਰ ਹੁੰਦੇ ਨੇ, ਪਰ ਉਹਨਾਂ ਨੂੰ ਜਿਹੜਾ ਕਹਿਣ ਦਾ ਢੰਗ ਨਹੀਂ ਹੁੰਦਾ। ਉਹਨਾਂ ਨੂੰ ਲੱਗਦਾ ਕਿ ਸਾਨੂੰ ਲੋਕ ਕੀ ਕਹਿਣਗੇ, ਕਿਹੜੇ ਕੰਮੀਂ ਪਿਆ ਗੇ, ਹੈ ਨਾ, ਕੀ ਕਰਨ ਲੱਗ ਗਿਆ। ਸੋ ਲੋਕਾਂ ਨੇ ਆਪਣੇ ਘਰੇ ਕੋਈ ਸੌਦਾ ਨਹੀਂ ਸਿੱਟਣ ਜਾਣਾ, ਕਿਸੇ ਨੇ ਆਪਣੇ ਨਾਲ ਕੋਈ ਦੁੱਖ ਨਹੀਂ ਵੰਡਾਉਣਾ। ਲੋਕ ਤਾਂ ਜੇ ਆਪਾਂ ਚੰਗਾ ਕਰਦੇ ਹਾਂ ਤਾਂ ਨਹੀਂ ਹੈ ਨਾ ਮਾਣ ਹੁੰਦੇ, ਅਤੇ ਜੇ ਮਾੜਾ ਕਰਾਂਗੇ ਫਿਰ ਤਾਂ ਮਾਣ ਕੀ ਹੋਣੇ। ਸੋ ਇਹ ਗੱਲਾਂ ਨੂੰ ਛੱਡੋ ਕਿ ਸਾਨੂੰ ਲੋਕ ਕੀ ਕਹਿਣਗੇ, ਅਤੇ ਆਪਣਾ ਕੈਮਰਾ ਚੱਕੋ ਅਤੇ ਵੀਡੀਓ ਬਣਾਓ, ਆਪਣੇ ਅੰਦਰੋਂ ਸੰਗ ਕੱਢੋ। ਹੌਲੀ ਹੌਲੀ ਬੋਲਣ ਦਾ ਲਹਿਜਾ, ਬੋਲਣ ਦਾ ਤਰੀਕਾ ਵੀ ਆ ਜਾਊਗਾ, ਕਿੱਦਾਂ ਆਪਾਂ ਨੇ ਗੱਲਬਾਤ ਕਰਨੀ ਆ। ਕੰਟੈਂਟ ਪਾਉਣ ਨੂੰ ਬਹੁਤ ਸਾਰੇ ਕੰਟੈਂਟ ਨੇਗੇ। ਕਿਸੇ ਇੱਕ ਵਿਸ਼ੇ ਨੂੰ ਲੈ ਲਓ, ਕੋਈ ਇੱਕ ਵਿਸ਼ੇ 'ਤੇ ਵਿਚਾਰ ਚਰਚਾ ਕਰ ਲਓ, ਦੋ ਜਣੇ ਬੈਠ ਕੇ ਉਸ 'ਤੇ ਵਿਚਾਰ ਚਰਚਾ ਕਰ ਲਓ, ਜਾਂ ਕੋਈ ਫਨੀ ਕੰਟੈਂਟ ਹੋ ਗਿਆ, ਜਾਂ ਕੋਈ ਵੀ ਚੀਜ਼, ਕੋਈ ਤੁਹਾਡੇ 'ਚ ਕੋਈ ਹੁਨਰ ਹੈ, ਤੁਹਾਨੂੰ ਗਾਉਣ ਦਾ ਸ਼ੌਂਕ ਆ, ਤੁਹਾਨੂੰ ਕੋਈ ਸਾਜ਼ ਵਜਾਉਣਾ ਆਉਂਦਾ ਗਾ, ਹੈ ਨਾ, ਜਾਂ ਤੁਹਾਡੇ ਕੋਲ ਗੱਲਬਾਤ ਕੋਈ ਵਧੀਆ ਕਰਨੀ ਹੁੰਦੀ ਆ, ਤੁਹਾਡੇ ਕੋਲ ਕੋਈ ਸਟੋਰੀਆਂ ਨੇ, ਕੋਈ ਚੁਟਕਲੇ ਨੇ, ਹਾਸੇ ਠੱਠੇ ਵਾਲੀਆਂ ਗੱਲਾਂ, ਜੋ ਵੀ ਤੁਸੀਂ ਹੈ ਨਾ ਕਰਨਾ ਚਾਹੁੰਦੇ ਆ ਉਹ ਕਰੋ। ਪਰ ਸਭ ਤੋਂ ਪਹਿਲਾਂ ਤੁਸੀਂ ਆਪਣੇ ਅੰਦਰੋਂ ਇੱਕ ਜਿਹੜੀ ਸੰਗ ਹੈ, ਜਿੰਨਾ ਟਾਈਮ ਉਹਨੂੰ ਨਹੀਂ ਕੱਢੋਗੇ ਤਾਂ ਨਾ ਤਾਂ ਤੁਸੀਂ ਪੈਸਾ ਕਮਾ ਸਕਦੇ ਹੋ ਅਤੇ ਨਾ ਤੁਸੀਂ ਇੱਕ ਚੰਗੇ ਬੁਲਾਰੇ ਬਣ ਸਕਦੇ ਹੋ, ਨਾ ਤੁਸੀਂ ਚੰਗੀ ਵੀਡੀਓ ਬਣਾ ਸਕਦੇ ਹੋ। ਸਭ ਤੋਂ ਪਹਿਲਾਂ ਆਪਣੇ ਅੰਦਰੋਂ ਇੱਕ ਸੰਗ ਨੂੰ ਕੱਢੋ। ਪਰਵਾਹ ਨਾ ਕਰੋ ਕਿਸੇ ਦੀ ਕਿ ਸਾਨੂੰ ਕੋਈ ਕੀ ਕਹਿੰਦਾ ਗਾ, ਕੀ ਨਹੀਂ ਕਹਿੰਦਾ। ਹੋਰ ਦੋਸਤਾਂ ਵਾਂਗੂ ਜਿਹੜੇ ਹੋਰ ਦੋਸਤ ਸੱਜਣ ਮਿੱਤਰ YouTube, Facebook, Snapchat ਤੋਂ ਪੈਸੇ ਕਮਾ ਰਹੇ ਨੇ, ਇੱਕ ਮੌਜ ਐਪ ਆ, ਮੌਜ ਐਪ ਵੀ ਵਧੀਆ ਅਰਨਿੰਗ ਦੇ ਰਿਹਾ ਹੈਗਾ। ਅਤੇ ਇਹ ਸਾਰੇ ਪਲੇਟਫਾਰਮਾਂ 'ਤੇ ਤੁਸੀਂ ਆਪਣੀਆਂ ਵੀਡੀਓ ਪਾਓ ਅਤੇ ਆਪਣੇ ਅੰਦਰੋਂ ਜਿਹੜੀ ਸੰਗ ਹੈ ਉਹਨੂੰ ਬਿਲਕੁਲ ਕੱਢੋ, ਕੈਮਰਾ ਚੱਕੋ, ਜਿੱਦਾਂ ਬਣਦੀ ਹੈ ਵੀਡੀਓ ਬਣਨ ਦਿਓ, ਹੌਲੀ ਹੌਲੀ ਤੁਹਾਨੂੰ ਆਪਣੇ ਆਪ ਢੰਗ ਆ ਜਾਊਗਾ। ਅਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿੱਦਾਂ ਹੋਰ ਦੋਸਤ ਮਿੱਤਰ ਪੈਸਾ ਕਮਾ ਰਹੇ ਨੇ, ਤੁਸੀਂ ਵੀ ਕਮਾ ਸਕਦੇ ਹੋ, ਚੰਗੀ ਅਰਨਿੰਗ ਕਰ ਸਕਦੇ ਹੋ, ਹੈ ਨਾ। ਕੋਈ ਇਸ 'ਤੇ ਜ਼ੋਰ ਨਹੀਂ ਲੱਗਦਾ, ਕੋਈ ਕਿਤੇ ਜਾਣਾ ਨਹੀਂ ਹੈਗਾ ਆਪਣੇ ਕਮਰੇ ਦੇ ਅੰਦਰ ਜਾਂ ਕੋਈ ਆਪਣਾ ਕੋਈ ਇੱਕ, ਜੇ ਤੁਹਾਨੂੰ ਕਿਸੇ ਅੱਗੇ ਬੋਲਣ ਦੀ ਕੋਈ, ਹੈ ਨਾ, ਕੋਈ 10 ਬੰਦਿਆਂ ਦੇ ਅੱਗੇ ਬੋਲਣ ਦੀ ਕੋਈ ਦਿੱਕਤ ਆਉਂਦੀ ਆ, ਤਾਂ ਤੁਸੀਂ ਇਕੱਲੇ ਵੀ ਵੀਡੀਓ ਬਣਾ ਸਕਦੇ ਹੋ ਕਿਸੇ ਖਾਸ ਟੋਪਿਕ ਦੇ ਉੱਤੇ, ਜਾਂ ਆਪਣੇ ਕਿਸੇ ਨਾਲ ਇਹੋ ਜਿਹੇ ਮਿੱਤਰ ਨੂੰ ਲੈ ਕੇ ਜਿਹਨਾਂ ਨਾਲ ਤੁਹਾਡੀ ਵਧੀਆ ਬੋਂਡਿੰਗ ਆ, ਉਹਨੂੰ ਲੈ ਕੇ। ਪਰ ਆਪਣੇ ਅੰਦਰੋਂ ਜਿੰਨਾ ਟਾਈਮ ਸੰਗ ਨਹੀਂ ਜਾਂਦੀ ਨਾ, ਆਪਾਂ ਕੁਛ ਨਹੀਂ ਕਰ ਸਕਦੇ। ਅਤੇ ਬਹੁਤ ਸਾਰੇ ਦੋਸਤ ਕਹਿੰਦੇ ਨੇ ਕਿ ਸਾਨੂੰ ਬੋਲਣ ਦਾ ਬਹੁਤ ਵਧੀਆ ਤਰੀਕਾ, ਸਾਡੇ ਕੋਲ ਬਹੁਤ ਸੋਹਣੀਆਂ ਸਟੋਰੀਆਂ ਵੀ ਨੇਗੇ। ਮੈਨੂੰ ਮੇਰੇ ਦੋਸਤ ਦਾ ਫੋਨ ਆਇਆ ਸੀਗਾ ਕਿ ਬਾਈ ਬਹੁਤ ਸੋਹਣੀ, ਤੁਸੀਂ ਕਰ ਲਓਗੇ ਕੰਮ? ਮੈਂ ਕਿਹਾ ਬਾਈ ਤੂੰ ਖੁਦ ਕਰ ਲਾ, ਹੈ ਨਾ। ਅਤੇ ਮੈਂ ਕਿਹਾ ਸਾਡੇ ਨਾਲ ਰਲ ਕੇ ਖੁਦ ਕਰ ਲਾ, ਤੂੰ ਵੀ ਆ ਜਾ। ਕਹਿੰਦਾ ਮੈਨੂੰ ਕੈਮਰੇ ਅੱਗੇ ਬਹੁਤ ਡਰ ਲੱਗਦਾ ਗਾ। ਉਹ ਲੱਗਦਾ ਵੀ ਹੁੰਦਾ, ਪਹਿਲਾਂ ਸਾਨੂੰ ਵੀ ਲੱਗਦਾ ਸੀਗਾ, ਪਰ ਜਦੋਂ ਜਿਵੇਂ ਜਿਵੇਂ ਆਪਾਂ ਕਰਦੇ ਜਾਵਾਂਗੇ, ਸਿੱਖਦੇ ਜਾਵਾਂਗੇ, ਅਤੇ ਆਪਣਾ ਉਹ ਡਰ ਦੂਰ ਹੁੰਦਾ ਜਾਊਗਾ, ਕਿਉਂਕਿ ਇੱਕ ਸੰਗ ਹੈ ਜਿਹੜੀ ਆਪਾਂ ਨੂੰ ਅੱਗੇ ਨਹੀਂ ਵਧਣ ਦਿੰਦੀ। ਕਈ ਲੋਕਾਂ ਦੇ ਵਿੱਚ ਮੈਂ ਕਹਿੰਦਾ ਇੰਨਾ ਕੁ ਟੈਲੈਂਟ ਪਿਆ ਗਾ ਕਿ ਬਸ ਛੱਡ ਦਿਓ ਗੱਲਾਂ। ਇੰਨੀ ਸੋਹਣੀ ਸ਼ਾਇਰੋ ਸ਼ਾਇਰੀ ਕਰਦੇ ਨੇ, ਇੰਨੇ ਸੋਹਣੇ ਉਹਨਾਂ ਦੇ ਵਿਚਾਰ ਨੇ, ਇੰਨਾ ਸੋਹਣਾ ਉਹ ਗਾਉਂਦੇ ਨੇ, ਇੰਨਾ ਸੋਹਣਾ ਉਹ ਕੋਈ ਨਾ ਕੋਈ, ਹੈ ਨਾ, ਸਾਜ਼ ਪਲੇਅ ਕਰਦੇ ਨੇ, ਇੰਨੀਆਂ ਸੋਹਣੀਆਂ ਕਵਿਤਾਵਾਂ ਬੋਲਦੇ ਨੇ, ਪਰ ਇੱਕ ਜਿਹੜੀ ਸੰਗ ਹੈ ਕੈਮਰੇ ਅੱਗੇ ਬੋਲਣ ਦੀ, ਬਸ ਉਹ ਨਹੀਂ ਉਹਨਾਂ ਦੀ ਅੰਦਰੋਂ ਜਾ ਰਹੀ। ਦੋਸਤੋ, ਜੇ ਆਪਾਂ ਨੇ ਚੰਗੀ ਅਰਨਿੰਗ ਕਰਨੀ ਆ ਜਾਂ ਆਪਣੇ ਸਮਾਜ ਦੇ ਵਿੱਚ ਆਪਾਂ ਇੱਕ ਚੰਗਾ ਨਾਮ ਬਣਾਉਣਾ, ਜਦੋਂ ਆਪਣਾ ਨਾਮ ਬਣ ਗਿਆ ਤਾਂ ਪੈਸਾ ਤਾਂ ਪਿੱਛੇ ਪਿੱਛੇ ਭੱਜਿਆ ਆਊਗਾ।
ਕਿੰਨੇ ਹੀ ਹਜ਼ਾਰਾਂ ਲੱਖਾਂ ਦੋਸਤ ਇਹ ਪਲੇਟਫਾਰਮਾਂ ਤੋਂ ਜਿਹੜੇ ਅਰਨਿੰਗ ਕਰ ਰਹੇ ਨੇ, ਤੁਸੀਂ ਵੀ ਕਰ ਸਕਦੇ ਹੋ। ਸੋ ਮੈਂ ਤੁਹਾਨੂੰ ਇਹੀ ਗੱਲ ਦੁਬਾਰਾ ਫੇਰ ਰਿਪੀਟ ਕਰੂੰਗਾ ਕਿ ਸੰਗ ਛੱਡੋ ਅਤੇ ਲੋਕਾਂ ਦੀ ਪਰਵਾਹ ਨਾ ਕਰੋ ਬਸ ਕਿ ਕੌਣ ਤੁਹਾਨੂੰ ਕੀ ਕਹਿੰਦਾ ਗਾ। ਆਪਣੇ ਘਰੇ ਆਪਾਂ ਭੁੱਖੇ ਮਰਦੇ ਹਾਂ ਤਾਂ ਆਪਾਂ ਨੂੰ ਹੈ ਨਾ ਕੋਈ ਨਹੀਂ ਦੇਖਣ ਆਉਂਦਾ। ਲੋਕ ਇਹੀ ਕਹਿੰਦੇ ਨੇ, ਯਾਰ ਕੋਈ ਕੰਮ ਕਰ ਲਾ। ਅਤੇ ਜਦੋਂ ਆਪਾਂ ਕੋਈ ਚੰਗਾ ਵਧੀਆ ਕੰਮ ਕਰਦੇ ਹਾਂ, ਉਦੋਂ ਵੀ ਕੋਈ ਹੱਲਾਸ਼ੇਰੀ ਨਹੀਂ ਦਿੰਦਾ। ਉਦੋਂ ਇਹ ਕਹਿੰਦੇ ਨੇ ਕਿ ਹਾਂ ਬਈ ਪਤਾ ਨਹੀਂ ਕਿੱਥੋਂ ਪੈਸਾ ਆ ਰਿਹਾ ਹੈਗਾ, ਦੋ ਨੰਬਰ ਦਾ ਤਾਂ ਨਹੀਂ ਕੰਮ ਕਰਨ ਲੱਗ ਗਿਆ, ਇਹ ਆ ਵੋ ਆ। ਸੋ ਜਿਵੇਂ ਕਹਿੰਦੇ ਨੇ ਹੈ ਨਾ, ਸਿਆਣੇ ਕਹਿੰਦੇ ਨੇ ਕਿ ਜਿਹੜੀ ਦਾਤੀ ਹੁੰਦੀ ਆ, ਉਹਦੇ ਜਿਹੜੇ ਦੰਦੇ ਹੁੰਦੇ ਨੇ ਇੱਕ ਪਾਸੇ ਹੁੰਦੇ ਨੇ, ਪਰ ਜਿਹੜੀ ਦੁਨੀਆ ਗੀ ਇਹਦੇ ਦੰਦੇ ਦੋ ਪਾਸੇ ਨੇਗੇ, ਦੋਵੇਂ ਪਾਸੋਂ ਮਾਰਦੀ ਆ। ਨਾ ਇਹ ਚੰਗਾ ਗਾ ਦੇਖ ਕੇ ਰਾਜੀ ਆ ਅਤੇ ਮਾੜਾ ਤਾਂ ਦੇਖਣਾ ਹੀ ਕੀ ਹੈਗਾ। ਲੋਕਾਂ ਦੀ ਪਰਵਾਹ ਨਾ ਕਰੋ, ਕੋਈ ਜੋ ਕਹਿੰਦਾ ਮੈਂ ਕਹਿੰਦਾ ਕਹੀ ਜਾਣ ਦਿਓ, ਕਿਸੇ ਦੀ ਕੋਈ ਪਰਵਾਹ ਨਹੀਂ ਕਰਨੀ। ਬਸ ਆਪਣਾ ਕੈਮਰਾ ਚੱਕੋ ਅਤੇ ਵੀਡੀਓ ਬਣਾਓ ਅਤੇ ਇਹ ਜਿਹੜੇ ਸੋਸ਼ਲ ਮੀਡੀਆ ਐਪ ਨੇ ਇਹਨਾਂ 'ਤੇ ਪੈਸਾ ਕਮਾਓ। ਬਹੁਤ ਸਾਰੇ ਦੋਸਤ ਪੈਸਾ ਕਮਾ ਰਹੇ ਨੇ। ਮੈਨੂੰ ਵੀ ਥੋੜ੍ਹੀ ਹੈ ਨਾ ਇਨਕਮ ਆਉਣ ਲੱਗ ਗਈ ਆ। ਸੋ ਅਜੇ ਸਟਾਰਟ ਹੀ ਹੋਈ ਹੈਗੀ ਅਤੇ ਅੱਗੇ ਅੱਗੇ ਵੀਡੀਓ ਬਣਾਇਆ ਕਰਾਂਗੇ, ਹੋਰ ਪਾਇਆ ਕਰਾਂਗੇ ਚੰਗੀਆਂ ਚੰਗੀਆਂ ਚੀਜ਼ਾਂ। ਅਤੇ ਹੁਣੀ ਅਸੀਂ ਸ਼ੋਰਟ ਮੂਵੀਆਂ ਵੀ ਪਾਇਆ ਕਰਾਂਗੇ ਆਪਣੇ ਅਕਾਊਂਟ ਦੇ ਉੱਪਰ। ਦੋਸਤੋ ਦੇਖੋ, ਸੰਗੋ ਨਾ, ਕੈਮਰਾ ਚੱਕੋ ਅਤੇ ਹੋ ਜਾਓ ਤਿਆਰ। ਪੁੱਠਾ ਸਿੱਧਾ ਜਿੱਦਾਂ ਦਾ ਬੋਲਣਾ ਆਉਂਦਾ ਬਸ ਬੋਲੋ, ਹੌਲੀ ਹੌਲੀ ਤੁਹਾਨੂੰ ਆਪਣੇ ਆਪ ਲਹਿਜਾ ਆ ਜਾਊਗਾ ਕਿ ਆਪਾਂ ਕਿੱਦਾਂ ਬੋਲਣਾ। ਇੱਕ ਬੰਦੇ ਦੇ ਲਈ ਨਹੀਂ, ਹਜ਼ਾਰਾਂ ਬੰਦਿਆਂ ਦੇ ਸਾਹਮਣੇ ਤੁਸੀਂ ਖੜ੍ਹ ਕੇ ਬੋਲ ਸਕੋਗੇ। ਜੋ ਤੁਹਾਡੇ ਦਿਲ ਦੇ ਵਿਚਾਰ ਨੇ ਆਪਣੇ ਲੋਕਾਂ ਨਾਲ ਸ਼ੇਅਰ ਕਰੋ। ਇਹ ਨਹੀਂ ਪਤਾ ਹੈ ਨਾ ਤੁਹਾਡੇ ਅੰਦਰ ਕਿੱਡਾ ਕੁ ਟੈਲੈਂਟ ਛੁਪਿਆ ਹੋਵੇ, ਜਿਹਨੂੰ ਤੁਸੀਂ ਆਪਣੇ ਅੰਦਰ ਦਬਾਈ ਜਾ ਰਹੇ ਹੋਗੇ ਅਤੇ ਉਹ ਇੱਕ ਤਰ੍ਹਾਂ ਉਹ ਬਿਮਾਰੀ ਦਾ ਰੂਪ ਧਾਰਨ ਕਰ ਲੈਂਦਾ। ਜਦੋਂ ਬੰਦੇ ਦੇ ਮਨ ਦੇ ਅੰਦਰ ਕੋਈ ਵਿਚਾਰ ਪਏ ਹੋਣ ਤਾਂ ਉਹ ਇੱਕ ਤਰ੍ਹਾਂ ਦੀ ਬਿਮਾਰੀ ਹੀ ਆ। ਉਹ ਵਿਚਾਰਾਂ ਨੂੰ ਬਾਹਰ ਕੱਢੋ, ਕੈਮਰੇ ਤੋਂ ਨਾ ਝਿਜਕੋ, ਇਕੱਲੇ ਬਣਾ ਲਓ, ਜਿੱਦਾਂ ਹੁਣ ਮੈਂ ਬਣਾ ਰਿਹਾ ਗਾ, ਇੱਦਾਂ ਇਕੱਲੇ ਬਣਾ ਲਓ। ਨਹੀਂ ਤੁਹਾਨੂੰ ਮਤਲਬ ਲੋਕਾਂ ਸਾਹਮਣੇ ਨਹੀਂ ਆਉਣਾ ਤਾਂ ਇਕੱਲੇ ਬਣਾ ਲਓ। ਬਹੁਤ ਵਿਚਾਰ ਹੁੰਦੇ ਨੇਗੇ। ਸੰਗ ਹੈ ਜਿਹੜੀ, ਬਸ ਸੰਗ ਕੱਢੋ ਅਤੇ ਵੀਡੀਓ ਬਣਾਓ, ਵਧੀਆ ਵਧੀਆ ਇਨਕਮ ਹੁੰਦੀ ਹੈਗੀ, ਪੈਸਾ ਕਮਾਓ। ਮੈਂ ਇਹੀ ਗੱਲ ਕਹਿਣਾ ਚਾਹੁੰਦਾ ਸੀਗਾ ਕਿ ਬਸ ਸੰਗ ਛੱਡੋ, ਬਾਹਰੀਆਂ ਬਾਕੀ ਗੱਲਾਂ ਛੱਡੋ, ਪਹਿਲਾਂ ਆਪਣੀ ਸੰਗ ਛੱਡੋ, ਸੰਗ ਅੰਦਰੋਂ ਕੱਢੋ। ਉਹ ਵੀ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਤਰੀਕਾ ਦੱਸੂੰਗਾ ਕਿ ਆਪਾਂ ਕਿੱਦਾਂ ਬੋਲਣਾ ਸਿੱਖਣਾ ਗਾ, ਕਿੱਦਾਂ ਆਪਾਂ ਬੋਲ ਸਕਦੇ ਆਂਗੇ, ਕਿਵੇਂ ਆਪਾਂ ਨੇ ਉਹ ਸਟਾਰਟਿੰਗ ਕਰਨੀ ਆ ਬੋਲਣ ਦੀ। ਪਹਿਲਾਂ ਬਸ ਇਹੀ ਆ ਕਿ ਬਸ ਕੈਮਰਾ ਚੱਕੋ ਅਤੇ ਸ਼ੁਰੂ ਹੋ ਜਾਓ ਬਸ। ਜੇ ਇੱਕ ਚੰਗਾ ਅਰਨਿੰਗ ਕਰਨੀ ਹੈ, ਚੰਗੇ ਪੈਸੇ ਕਮਾਉਣੇ ਨੇ, ਸ਼ੁਰੂ ਹੋ ਜਾਓ ਬਸ, ਦੁਨੀਆ ਦੀ ਪਰਵਾਹ ਨਾ ਕਰੋ ਬਸ। ਵੀਡੀਓ ਇੱਕ ਚੰਗੀ ਲੱਗੀ ਤਾਂ ਪਲੀਜ਼ ਰਿਕੁਐਸਟ ਆ ਕਿ ਮੇਰੇ ਅਕਾਊਂਟ ਨੂੰ ਵੀ ਵੱਧ ਤੋਂ ਵੱਧ ਫੋਲੋ ਕਰੋ ਅਤੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਦੋਸਤਾਂ ਨਾਲ ਸ਼ੇਅਰ ਕਰਿਓ, ਕਿਉਂਕਿ ਬਹੁਤ ਬਹੁਤ ਦੋਸਤ ਹੁੰਦੇ ਨੇ ਜਿਹੜੇ ਕਿਸੇ ਨਾ ਕਿਸੇ, ਹੈ ਨਾ, ਚੀਜ਼ ਦੀ ਵੇਟ ਕਰ ਰਹੇ ਨੇ ਕਿ ਸਾਨੂੰ ਕੋਈ ਮੋਟੀਵੇਟ ਕਰੇ। ਬਸ ਹੋ ਜਾਓ ਸ਼ੁਰੂ ਅਤੇ ਮੇਰੇ ਅਕਾਊਂਟ ਨੂੰ ਜ਼ਰੂਰ ਫੋਲੋ ਕਰਿਓ। ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ।